ਬਜਿੰਦਰ ਸਿੰਘ ਢਿੱਲੋਂ ਜੀ ਅਤੇ ਜਿਹੜਾ ਪ੍ਰੋਸੀਸ਼ਨ ਦੇ ਹੋਰ ਅਧਿਕਾਰੀगण ਸਨਮਾਨਿਤ ਕਰਦੇ ਹੋਏ ਅਸੀਂ ਸਾਰੇ ਆਪਣੇ ਸਨਮਾਨ ਦੇ ਦਰਜਨਾਂ ਦੇ ਕਿਰਪਾ ਕਰਦੇ ਕੋਈ ਵੀ ਜਗ੍ਹਾ ਦੇਵੇ ਅਦੇ ਪੱਤਰਕਾਰ ਸਾਹਿਬਾਨ ਸਤਿਨੰਨ ਬੇਨਤੀ ਹੈ ਕਿ ਪੰਜ ਦੋ ਸਮਾਰੋਹ ਦੀ ਸਮਾਪਤੀ ਹੋਏਗੀ ਉਸ ਤੱਕ ਨਹੀਂ ਆਇਆ ਪਹਿਲੇ ਸਮਾਰੋਹ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਆਮਾਨ ਜੀ ਦੇ ਪਹੁੰਚਣ ਤੇ ਅ ਵਿਖੋ ਸਭੂਜੇ ਪੰਜਾਬ ਦੇ ਅੰਦਰ ਅੱਜ ਮਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਜਿਹੜੇ ਪੰਜ ਚੁਣੇ ਗਏ ਆ ਉਹਨਾਂ ਨੂੰ ਸੋਚਾਈ ਜਾ ਰਹੀ ਹੈ ਸੋ ਅੱਜ ਡਿਸਟ੍ਰਿਕਟ ਪਠਾਨਕੋਟ ਦੇ 421 ਪੰਚਾਇਤਾਂ ਦੀਆਂ 2435 ਜਿਹੜੇ ਪੰਚ ਸੇਵਾਰ ਨੇ ਉਸ ਹੋ ਚੁੱਕਣ ਲਈ ਆਏ ਆ ਸੋ ਅੱਜ ਲਮੀਨੀ ਸਟੇਡੀਅਮ ਦੇ ਅੰਦਰ ਮੈਂ ਸਮਝਦਾ ਬੜਾ ਇੱਕ ਇਤਿਹਾਸਕ ਪਲ ਆ ਕਿ ਜਿਹੜੇ ਪੰਚ ਸੇਵਾਨ ਚੁਣੇ ਆ ਉਹ ਸੋਚ ਚੁੱਕਣ ਲਈ ਆਏ ਆ ਔਰ ਸੋਚ ਚੁੱਕ ਸਮਾਗਮ ਹੋਇਆ ਸੋ ਇੱਕ ਅਹਿਦ ਕੀਤਾ ਗਿਆ ਕਿ ਅਸੀਂ ਪੰਜਾਬ ਦੇ ਨਾਲ ਨਾਲ ਜਿਹੜਾ ਆਪਣਾ ਪਿਆਰਾ ਜ਼ਿਲ੍ਹਾ ਪਠਾਨਕੋਟ ਇਸ ਜ਼ਿਲ੍ਹੇ ਨੂੰ ਵਿਕਾਸ ਦੇ ਪੱਧਰਾਂ ਤੇ ਲੈ ਕੇ ਜਾਣਾ ਸੋ ਨਾਟ ਓਨਲੀ ਵਿਕਾਸ ਬਲਕਿ ਇਹਦੀ ਖੂਬਸੂਰਤੀ ਇਹ ਹੈ ਕਿ ਅਸੀਂ ਇਸ ਜ਼ਿਲ੍ਹੇ ਦੇ ਅੰਦਰੋਂ ਨਸ਼ੇ ਨੂੰ ਵੀ ਖਤਮ ਕਰਨਾ ਡਰੱਗਸ ਦੇ ਖਿਲਾਫ ਜਿਹੜਾ ਸਾਡਾ ਪੁਲਿਸ ਵਿਭਾਗ ਲਗਾਤਾਰ ਸਰਗਮੀ ਕਰ ਰਿਹਾ ਉਹਦੀ ਹੇਠ ਥੱਲੇ ਤੋਂ ਲੈ ਕੇ ਗਰਾਸ ਰੂਟ ਤੱਕ ਜਿਹੜੀ ਸੂਚਨਾ ਮਿਲੇ ਸੋ ਦੋ ਤਿੰਨ ਸਾਈਡਾਂ ਤੋਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿੱਥੇ ਡਿਵੈਲਪਮੈਂਟ ਕਰਨੀ ਆ ਪਿੰਡਾਂ ਦਾ ਵਿਕਾਸ ਕਰਨਾ ਡਰੱਗਸ ਦੇ ਖਿਲਾਫ ਨਿਗਰ ਰੱਖਣੀ ਆ ਉਹਦੇ ਨਾਲ ਦੀ ਨਾਲ ਮੈਂ ਸਮੁੱਚੇ ਲੋਕਾਂ ਨੂੰ ਬੇਨਤੀ ਕੀਤੀ ਆ ਕਿ ਬਿਨਾਂ ਕਿਸੇ ਪੱਖਪਾਤ ਤੋਂ ਚਾਹੇ ਪੰਚਾਇਤ ਦਾ ਰੰਗ ਕੋਈ ਵੀ ਹੋਵੇ ਪੰਚਾਇਤ ਕਿਸੇ ਵੀ ਧਿਰ ਦੀ ਹੋਵੇ ਉਹ ਪਿੰਡ ਦੀ ਚੁਣੀ ਗਈ ਹੈ ਜੋ ਬਿਨਾਂ ਪੱਖਪਾਤ ਤੋਂ ਚਾਹੇ ਉਹ ਹਲਕੇ ਪੁਜਦੀਆਂ ਅ ਪੰਚਾਇਤਾਂ ਨੇ ਚਾਹੇ ਪਠਾਨਕੋਟ ਦੇ ਨੇ ਚਾਹੇ ਸਾਡੇ ਸੁਜਾਨਪੁਰ ਧਾਰ ਦੀਆਂ ਨੇ ਕੱਲੇ-ਕੱਲੇ ਪਿੰਡ ਦੇ ਅ ਅਸੀਂ ਉਹਨਾਂ ਨੂੰ ਕਿਹਾ ਵੀ ਨਕਸ਼ੇ ਬਣਾਓ ਆਪਣੇ ਪਿੰਡਾਂ ਦੀ ਅ ਮੁਸ਼ਕਲਾਂ ਦੀ ਡਿਮਾਰਕੇਸ਼ਨ ਕਰੋ ਉਹ ਤੋਂ ਬਾਅਦ ਅਸੀਂ ਕੱਲੇ-ਕੱਲੇ ਕੰਮ ਦੇ ਉੱਤੇ ਉਹਨੂੰ ਹੱਥ ਪਾਵਾਂਗੇ ਸੋ ਸਾਰੇ ਅਸੀਂ ਰਲ ਕੇ ਮੇਰੇ ਨਾਲ ਬਹੁਤੀ ਸ਼ਰਮਾ ਜੀ ਸਾਡੇ ਹਲਕਾ ਚਾਰਜ ਪਠਾਨਕੋਟ ਆਮਦ ਮੰਟੂ ਜੀ ਡਿਪਟੀ ਕਮਿਸ਼ਨਰ ਦਿੱਤਿਆ ਜੀ ਸਾਡੇ ਐਸਐਸਪੀ ਢੱਲੋ ਸਾਹਿਬ ਤੇ ਹੋਰ ਜਿੰਨੇ ਵੀ ਸਬੰਸ ਅਧਿਕਾਰੀ ਸਵਾਨ ਨੇ ਅਸੀਂ ਇਸ ਜ਼ਿਲ੍ਹੇ ਨੂੰ ਆਪਣੀਆਂ ਸਵਾਮਾਂ ਜਿਹੜੀਆਂ ਦੇਣੀਆਂ ਨੇ ਉਸ ਜ਼ਿਲ੍ਹੇ ਦੇ ਭੈਤਰੀ ਦੇ ਲਈ ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਇੱਕ ਸੰਕਲਪ ਲਾਗੂ ਕੰਮ ਕਰ ਰਹੇ ਆ ਸੋ ਉਸ ਸੰਕਲਪ ਨੂੰ ਅੱਗੇ ਹੋਰ ਵਧਾਣਾ ਸੋ ਬੜਾ ਚੰਗਾ ਲੱਗਿਆ ਤੇ ਖਾਸ ਕਰਕੇ ਮਾਤਰ ਸ਼ਕਤੀ ਦਾ ਦੀ ਵੱਡੀ ਗਿਣਤੀ ਚਾਣਾ ਏ ਮੈਂ ਸਮਝਦਾ ਕਿ ਸਾਡੀ ਜਨਰਲ ਸੁਸਾਇਟੀ ਦੇ ਲਈ ਇੱਕ ਬੜਾ ਸੋਬਸ਼ਾਗਨ ਹੈ ਸਾਡੀਆਂ ਧੀਆਂ ਸਾਡੀਆਂ ਮਾਮਾ ਸਾਡੀਆਂ ਭੈਣਾਂ ਪੰਜ ਸਰਪੰਚ ਬਣੀਆਂ ਨੇ ਔਰ ਇੱਕ ਬੈਲੈਂਸਡ ਸੁਸਾਇਟੀ ਦੇ ਅੰਦਰ ਪਾਰਲੀਮੈਂਟ ਸਿਸਟਮ ਵੀ ਰਵੇ ਇਹ ਸਾਡੇ ਕਨਸਟੀਟਿਊਸ਼ਨਲ ਦੀ ਜਿਹੜੀ ਰੂਹ ਅਸਲ ਤੇ ਮੈਂ ਸਮਝਦਾ ਕਿ ਅਸੀਂ ਉਹਦੇ ਨੇੜੇ ਪੁੱਜੇ ਆ ਸੋ ਇਹ ਸੋਚ ਉਹ ਸਮਾਗਮ ਆਪਣੇ ਆਪ ਚ ਇੱਕ ਬੜਾ ਪ੍ਰੇਰਣਾਦਾਇਕ ਵੀ ਆ ਹੌਸਲਾ ਵੀ ਦਿੰਦਾ ਔਰ ਮੈਂ ਸਮਝਦਾ ਵੀ ਮੈਂ ਵੀ ਇਹਦੇ ਵਿੱਚ ਕਾਫੀ ਕੁਝ ਸਿੱਖੇ ਜਾ ਰਹੇ ਆ ਸੋ ਪਠਾਨਕੋਟ ਜ਼ਿਲ੍ਹੇ ਨੂੰ ਬੁਲਾਉਂਦੀਆਂ ਤੇ ਲੈ ਕੇ ਜਾਣਾ ਇਹ ਅੱਜ ਅਸੀਂ ਇਹ ਕੀਤਾ ਮਨਜੀਤ ਸ਼ਰਮਾ ਹੈ ਕਿਹੜੇ ਪਿੰਡ ਤੋਂ ਆਏ ਅਸੀਂ ਪਿੰਡ ਬੁੰਗਲ ਤੋਂ ਆਏ ਆ ਜੀ ਸੋਚ ਸਮਾਗਮ ਚ ਆਏ ਕੀ ਉਮੀਦਾਂ ਕਰਦੇ ਹੋ ਸਰਕਾਰ ਤੋਂ ਅਸੀਂ ਸਰਕਾਰ ਤੋਂ ਇਹੀ ਉਮੀਦ ਕਰਦੇ ਆ ਕਿ ਸਾਨੂੰ ਚੰਗੇ ਚੰਗੇ ਕੰਮ ਦੱਸਣ ਤੇ ਅਸੀਂ ਉਹਨਾਂ ਨਾਲ ਆਪਣੀ ਸੇਵਾ ਉਪਸਥਿਤ ਕਰੀਏ ਦਣਾ ਦੇ ਵੀ ਤੁਸੀਂ ਕਿਹੜੇ ਪਿੰਡ ਤੋਂ ਆਏ ਬੁੰਗਲ ਤੋਂ ਆਹ ਤੇ ਇਹ ਸੋਚ ਚੁਕ ਸਮਾਰੋਹ ਜੋ ਆਇਆ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਤੁਹਾਨੂੰ ਬਹੁਤ ਚੰਗਾ ਲੱਗਣ ਦੇ ਅੱਜ ਕਿ ਮਤਲਬ ਆਪਾਂ ਸਾਰੇ ਉਹ ਪੰਜ ਸਰਪੰਚ ਇੱਥੇ ਮਿਲੇ ਆ ਤੁਹਾਨੂੰ ਬਹੁਤ ਖੁਸ਼ੀ ਹੋਣ ਦੇ ਆ ਕਿ ਮਤਲਬ ਆਉਣ ਵਾਲੇ ਪੰਜਾਬ 'ਚ ਦੇਖੋ ਮਤਲਬ ਇਹ ਪੰਜ ਮਤਲਬ ਆਪਣੀ ਪੰਚਾਇਤਾਂ 'ਚ ਰਹਿ ਕੇ ਬਹੁਤ ਚੰਗਾ ਕੰਮ ਕਰਨਗੇ ਸਰਕਾਰ ਨਾਲ ਮਿਲ ਕੇ